ਨਹੀਂ ਹੋਣਗੇ ਨਾ ਜਬਰੇ ਨਹੀਂ ਖੋਣ ਪਿਆਗੇ ਨਹੀਂ ਖੋਣ ਪਿਆਗੇ ਲੈਂਡ ਪੁੱਲਿੰਗ ਪਾਲਸੀ ਵਾਪਸ ਕਰੋ ਵਾਪਸ ਕਰੋ ਲੈਂਡ ਪੁੱਲਿੰਗ ਪਾਲਸੀ ਵਾਲੇ ਮਸਲੇ ਤੇ ਕਹਿੰਦੇ ਵੀ ਕੋਈ ਧੱਕੇਸ਼ਾਹੀ ਨਹੀਂ ਹੋਊਗੀ ਜੜਾ ਵਾ ਕਿਸਾਨਾਂ ਦੀ ਅਸੀਂ ਜਿਹੜੀ ਆ رائے ਜਾਣਾਂਗੇ ਅਰ ਲਗਭਗ ਬਹੁਤ ਸਾਰੇ ਕਿਸਾਨ ਜਿੱਥੇ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਆ ਇਹ ਪੁਰਾਣੀ ਜੇਲ ਗਮਟਾਲਾ ਅੰਬਰਸਰਦੀ ਸੀਗੀ ਇਹਨੂੰ ਪੁੱਡਾ ਨੇ ਲਗਭਗ 100 ਏਕੜ ਦੇ ਨੇੜੇ ਤੇੜੇ ਜ਼ਮੀਨ ਆ ਇਹਨੂੰ ਡਵੈਲਪ ਕਰਕੇ ਪਲਾਟ ਵੇਚਣ ਦਾ ਇਹ ਵੀ ਲੈਂਡ ਪੂਲਿੰਗ ਜੀ ਆਈ ਹੋਈ ਆ ਔਰ ਜਿਹੜੀ ਨਵੀਂ ਜੇਲ ਆ ਉਹ ਪਟਾਪੁਰ ਬਣੀ ਆ ਆ ਪੁੱਡਾ ਦਾ ਹੈੱਡ ਆਫਿਸ ਆ ਬਹੁਤ ਸਾਰੇ ਕਿਸਾਨ ਤੁਸੀਂ ਮੇਰੇ ਮਗਰ ਦੇਖ ਰਹੇ ਹੋ ਅੱਜ ਆਪਣੇ ਇਤਰਾਜ਼ ਲੈ ਕੇ ਆਏ ਹੋਏ ਆ ਕਿ ਅਸੀਂ ਜ਼ਮੀਨ ਨਹੀਂ ਦੇਣੀ ਹੈਗੀ ਇਹਦੋਂ ਪਹਿਲੋਂ ਵੀ ਬਹੁਤ ਸਾਰੇ ਕਿਸਾਨ ਜੜੇ ਆ ਉਹ ਜ਼ਮੀਨਾਂ ਇੱਥੇ ਇਤਰਾਜ਼ ਜਮ੍ਹਾਂ ਕਰਾ ਗਏ ਆ ਜਿਵੇਂ ਪਿੰਡ ਲਦੇ ਦੇ ਤਕਰੀਬਨ 40 ਏਕੜ ਜ਼ਮੀਨ ਸੋਨਾਂ ਦੇ ਕਿਸਾਨਾਂ ਨੇ ਇੱਥੇ ਇਤਰਾਜ਼ ਜਮ੍ਹਾਂ ਕਰਾਏ ਹੋਏ ਆ ਅਦਲੀਵਾਲ ਦੇ ਵੀ ਲਗਭਗ ਜ਼ਿਆਦਾ ਹੀ ਕਿਸਾਨ ਮੈਨੂੰ ਲੱਗਦਾ 60 70 ਕਿਸਾਨ ਸੀਗੇ ਜਿੰਨੇ ਕਿ ਮੇਰੇ ਕੋਲ ਰਿਪੋਰਟ ਆ ਉਹ ਵੀ ਇੱਥੇ ਇਤਰਾਜ਼ ਆਪਦੇ ਜਮ੍ਹਾਂ ਕਰਾ ਕੇ ਹੁਣ ਵੀ ਆ ਰਹੇ ਆ ਠੀਕ ਹੈ ਜੀ ਰਾਣੇਵਾਲੀ ਦੇ ਕਿਸਾਨ ਵੀ ਆ ਰਹੇ ਆ ਕੋਟਲਾ ਡੂਮ ਦੇ ਕਿਸਾਨ ਇੱਥੇ ਲਗਭਗ 20-22 ਕਿਸਾਨ ਉਹਨਾਂ ਚੋਂ ਇੱਕ ਵੱਡਾ ਹਿੱਸਾ ਤੁਹਾਡੇ ਸਾਹਮਣੇ ਫਾਰਮ ਫੜ ਕੇ ਖੜਾ ਵਾ ਇਹ ਵੀ ਅੱਜ ਇੱਥੇ ਇਤਰਾਜ਼ ਦੇਣ ਆਏ ਹੈਗੇ ਆ ਔਰ ਇਹਦੇ ਨਾਲ ਜਿਹੜੇ ਪਿੰਡ ਸਾਡੇ ਪਿੱਛੇ ਆ ਰਹੇ ਆ ਚੈਨਪੁਰ ਬਲੱਗਣ ਟੋਲੇ ਨੰਗਲ ਬਲ ਸਿਕੰਦਰ ਅਜੇ ਪਿੱਛੇ ਕਿਸਾਨ ਆ ਰਹੇ ਆ ਜਿਹੜੇ ਅੱਜ ਕਿਉਂਕਿ ਕੱਲ ਐਤਵਾਰ ਸੀਗਾ ਅੱਜ ਦਫਤਰ ਖੁੱਲਣਾ ਵਾ ਤੇ ਅੱਜ ਜਿਹੜਾ ਵਾ ਉੱਥੇ ਅਸੀਂ ਇਹਨਾਂ ਨੂੰ ਜਮ੍ਹਾਂ ਕਰਾਉਣੇ ਹੈਗੇ ਆ ਔਰ ਜਿਹੜੇ ਨਾਂ ਸੁਣ ਲਓ ਜਿਵੇਂ ਅੱਜ ਕਿਸਾਨ ਜਿਹੜੇ ਆਏ ਹੈਗੇ ਆ ਜਿਹੜੇ ਲਦੇਦ ਆ ਪਿਆਰਾ ਸਿੰਘ ਬਿਆਨਤ ਸਿੰਘ ਪਲਵਿੰਦਰ ਸਿੰਘ ਪਵਿੱਤਰ ਸਿੰਘ ਇਹ ਤੋਂ ਗਾਂ ਜਿਹੜੇ ਆ ਰਾਜਾ ਸਾਸੀ ਦੇ ਤਸਵੀਰ ਸਿੰਘ ਕਿਸਾਨ ਇੱਥੇ ਆਇਆ ਪਹਿਲਾਂ ਕੁਝ ਕਿਸਾਨ ਦੇ ਕੇ ਜਮ੍ਹਾਂ ਕਰਾ ਗਏ ਹੈਗੇ ਆ ਇਹਦੇ ਨਾਲ ਦੀ ਨਾਲ ਜਿਹੜੇ ਆਪਣਾ ਕੋਟਲਾ ਡੂਮ ਦੇ ਕਿਸਾਨ ਆ ਉਹਨਾਂ ਵਿੱਚ ਬਲ ਬਲ ਬਲਜੀਤ ਸਿੰਘ ਬਲਦੇਵ ਸਿੰਘ ਕਲਦੀਪ ਸਿੰਘ ਅਮਰਜੀਤ ਸਿੰਘ ਜੈਮਲ ਸਿੰਘ ਗੁਰਬਖਸ਼ ਸਿੰਘ ਅੰਗਰੇਜ਼ ਸਿੰਘ ਕਸ਼ਮੀਰ ਸਿੰਘ ਬਲਕਾਰ ਸਿੰਘ ਰਜਿੰਦਰ ਸਿੰਘ ਰਨ ਬੀਰ ਕੌਰ ਪਰਮਿੰਦਰ ਕੌਰ ਬਲਵੰਤ ਸਿੰਘ ਅਮਰ ਸਿੰਘ ਗੁਰਵਿੰਦਰ ਸਿੰਘ ਭਜਨ ਸਿੰਘ ਹਰਜਿੰਦਰ ਸਿੰਘ ਸੇਵਾ ਸਿੰਘ ਕਸ਼ਮੀਰ ਸਿੰਘ ਸੁੱਚਾ ਸਿੰਘ ਹੋਰ ਵੀ ਆ ਕੁਝ ਨਾਂ ਰਹਿ ਗਏ ਤੇ ਇਹ ਕਿਸਾਨ ਜਿਹੜੇ ਇੱਥੇ ਮੌਜੂਦ ਹੈਗੇ ਆ ਜਿਹੜੇ ਲੈਂਡ ਪੂਲਿੰਗ ਤੇ ਅੱਜ ਖੀਰਲਾ ਦਿਨ ਸੀਗੀ ਉਹ ਆਪਣੀ ਜਿਹੜੀ ਆ ਇੱਥੇ ਅਤਰਾਜ ਜਮਾ ਕਰਾਉਣ ਆਏ ਹੈਗੇ ਆ ਇਹਦੇ ਨਾਲ ਦੀ ਨਾਲ ਜੇ ਲਗਭਗ ਆਹ ਜ਼ਮੀਨ ਜਿੱਤੇ ਸੀ ਬੈਠੇ ਆ ਇਹ 16 17 ਦੇ ਵਿੱਚ ਇਥੋਂ ਛਿਪਕ ਹੋਈ ਜੇਲ ਅਰਾਜ 8 ਸਾਲ ਹੋ ਗਏ ਆ ਇਹ 100 ਏਕੜ ਜ਼ਮੀਨ ਹੈ ਲਗਭਗ ਜਦੋਂ ਅਸੀਂ ਇਹਨੂੰ ਦੇਖਿਆ ਤਾਂ ਸ਼ਾਇਦ ਇੱਥੇ ਤੁਸੀਂ ਕੋਠੀਆਂ ਬਣੀਆਂ ਵੇਖੋ ਤਾਂ ਸ਼ਾਇਦ 15% ਜ਼ਮੀਨ ਜਿਹੜੀ ਆ ਇਹਦੇ ਤੇ ਕੋਠੀਆਂ ਬਣੀਆਂ ਨਜ਼ਰ ਆਉਣਗੀਆਂ ਕੁਝ ਮਨ ਲਿਏ ਪਰਚੇਜ ਸੇਲ ਵਾਲੇ ਵੀ ਹੋਣਗੇ ਪਲਾਟ ਵਿਗੇ ਹੋਣਗੇ ਆਈਡੀਆ ਨਹੀਂ ਮੰਨ ਲਿਏ ਵੀ 20% ਪਲਾਟ ਇੱਥੇ ਵਿਕ ਚੁੱਕੇ ਆ ਇੱਕ ਪਲਾਟ ਦੀ ਇੱਥੇ ਕੀਮਤ ਘੱਟੋ ਘੱਟ 50 ਲੱਖ ਦੇ 50000 ਗਜ ਦੇ ਵਿੱਚ ਤੋਂ ਉਹਦੇ ਸਾਹਮਣੇ ਕਰੋੜ ਰੁਪਏ ਦਾ 200 ਗਜ ਦਾ ਪਲਾਟ ਜਿਹੜਾ ਵਾ ਕਰੋੜ ਰੁਪਏ ਦਾ ਪੈਂਦਾ ਹੈਗਾ ਤੇ ਉਹਦੀ ਇਨਵੈਸਟਮੈਂਟ ਦੇਖ ਲਓ ਕਰੋੜ ਰੁਪਇਆ ਕਿਹੜਾ ਬੰਦਾ ਵਾ ਜਿਹੜਾ ਇੱਥੇ ਪਲਾਟ ਲੈ ਕੇ ਖਰੀਦੂਗਾ ਜੇ ਗਵਰਨਮੈਂਟ ਆਪਦੇ ਪ੍ਰੋਜੈਕਟ ਨੂੰ ਆਲਰੇਡੀ ਜ਼ਮੀਨ ਸੀਗੀ ਪਰਾਣੀ ਜੇਲ੍ਹ ਦੀ ਇਹ ਸਭ ਤੋਂ ਮਸ਼ਹੂਰ ਜਗਾ ਸੀ ਔਰ ਬਹੁਤ ਕਮਰਸ਼ਲ ਜਗਾ ਚੰਦੀ ਹੈਗੀ ਜੇ ਪਿਛਲੇ 8 ਸਾਲਾਂ ਚੋਂ ਇਹਦੇ ਜ਼ਮੀਨ ਦਾ ਇੱਕ ਹਿੱਸਾ ਛੋਟਾ ਜਾ ਵਿਕਸਤ ਹੋ ਸਕਿਆ ਇਹਦੇ ਸਾਹਮਣੇ 20 32 ਸਾਲ ਲੱਗ ਜਾਣਗੇ ਸਾਰੀ ਜ਼ਮੀਨ ਵਿਕਦਿਆਂ ਜੇ ਇੰਨਾ ਇੱਥੇ ਜ਼ਮੀਨ ਨਹੀਂ ਵਿਕਸਤ ਹੋਈ ਜੜੀਆਂ ਕਲੋਨੀਆਂ ਔਰ ਅਰਬਨਾਈਜੇਸ਼ਨ ਪਿੰਡਾਂ ਚ ਜਾ ਕੇ ਇਹਨਾਂ ਨੇ ਬਣਾਉਣਾ ਉੱਥੇ ਤਾਂ 100 ਸਾਲ ਲੱਗ ਜਾਣਗੇ ਤੇ ਸਭ ਨਾਲ ਤੇ ਫਿਰ 3 ਸਾਲ ਦਾ ਠੇਕਾ ਦੇਣਾ ਔਰ ਬਾਅਦ ਚ ਕਿਸਾਨ ਕਿੱਥੋਂ ਰੋਟੀ ਖਾਊਗਾ ਇਹ ਤਾਂ ਇਹਨਾਂ ਦੀਆਂ ਕਲੋਨੀਆਂ ਤੋਂ ਜਿਹੜੇ ਅਮਨ ਅਰੋੜਾ ਜੀ ਕਹਿੰਦੇ ਆ ਨਾ ਪਈ ਜੜੀਆਂ ਪ੍ਰਾਈਵੇਟ ਕਲੋਨੀਆਂ ਉਹਨਾਂ ਵਿੱਚ ਬੇਨਿਜ਼ਬੀਆਂ ਬਹੁਤ ਆ ਥੋੜੀ ਤੇ ਆਪਣੀ ਕਲੋਨੀ ਆ ਪੁੱਡਾ ਦੀ ਪੰਜਾਬ ਸਰਕਾਰ ਦੀ ਆਪਣੀ ਕਲੋਨੀ ਦੇਖ ਲੋ ਅਜੇ ਤੱਕ ਪੂਰੀ ਤਰ੍ਹਾਂ ਵਿਕਸਿਤ ਨਹੀਂ ਜਿੱਥੇ ਮੈਂ ਬੈਠਾ ਫੋਰ ਲਾਈਨ ਆ ਠੀਕ ਹੈ ਜੀ ਇੱਥੇ ਕਿੰਨੇ ਕੁ ਲੋਕ ਆ ਰਹੇ ਆ ਤੋਂ ਸਰਕਾਰ ਗੁੰਮਰਾਹ ਕਰ ਰਹੀ ਐ ਅਸੀਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਵੀ ਅੱਜ ਵੀ ਕਿਸਾਨ ਆ ਸਾਰਿਆਂ ਦੇ ਸਾਹਮਣੇ ਤੁਹਾਨੂੰ ਆਪਦੇ ਇਤਰਾਜ ਦੇਣ ਆਏ ਆ ਵੀ ਅਸੀਂ ਲੈਂਡ ਪੂਲਿੰਗ ਪਾਲਿਸੀ ਵਿੱਚ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦੇ ਇਸ ਕਰਕੇ ਤੁਸੀਂ ਤੁਰੰਤ ਪ੍ਰਭਾਵ ਨਾਲ ਇਹ ਸਕੀਮ ਵਾਪਸ ਲਓ ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਹੋਰ ਅੰਦੋਲਨ ਤੇਜ ਹੋਊਗਾ ਕੱਲ ਵੀ ਅਸੀਂ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕੇਐਮਐਮ ਦੀ ਵੱਡੀ ਮੀਟਿੰਗ ਹੋਈ ਆ ਜਲੰਧਰ ਦੇ ਵਿੱਚ ਅਸੀਂ ਜਿਹੜਾ ਕਿਸਾਨ ਵਿਦੂਸ਼ੰਗਰਸ਼ ਕਮੇਟੀ ਨੇ ਕੱਲ अर्ਲੀ ਮਾਰਨਿੰਗ ਵੱਡਾ ਇਕੱਠ ਸੱਦਿਆ ਹੋਇਆ ਇਸ ਮਸਲੇ ਤੇ ਤੇ ਆਉਣ ਵਾਲੇ ਸਮੇਂ ਵਿੱਚ 11 ਨੂੰ ਸਾਰੇ ਪੰਜਾਬ ਸਮੇਤ ਅੰਮ੍ਰਿਤਸਰ ਦਾ ਵੀ ਇਤਿਹਾਸਿਕ ਮੋਟਰਸਾਈਕਲ ਮਾਰਚ ਹੋਊਗਾ ਜਿਹੜਾ ਅੰਮ੍ਰਿਤਸਰ ਦੇ ਵਿੱਚੋਂ ਦੀ ਲੰਘਦਾ ਆ ਪਹਿਲੋਂ ਮੰਨ ਵਾਲੇ ਦੇ ਨੇੜੇ ਜਿਹੜੇ ਪਿੰਡ ਨੇ ਫਿਰ ਗੋਲਡਨ ਗੇਟ ਉਦੋਂ گاਂ ਫਿਰ ਜਿੱਥੇ ਮਹਾਰਾਜਾ ਸ਼ਾਮ ਸਿੰਘ ਟਾਰੀ ਵਾਲੇ ਦਾ ਚੌਕ ਆ ਇਹਨੂੰ ਇੰਡੀਆ ਗੇਟ ਕਹਿੰਦੇ ਇੱਥੇ ਤਾਂ ਨਹੀਂ ਹੁੰਦਾ ਆ ਰਾਮ ਤੀਰਥ ਦੇ ਬਾਕੀ ਪਿੰਡਾਂ 'ਚ ਜਾਊ ਗੜਾ 11 ਦਾ ਮੋਟਰਸਾਈਕਲ ਮਾਰਚ ਹੈਗਾ ਆਪਣਾ ਇਸ ਕਰਕੇ ਪ੍ਰੈਸ ਨੂੰ ਇਹ ਵੀ ਜਾਣਕਾਰੀ ਅਸੀਂ ਦੇਣਾ ਚਾਹੁੰਦੇ ਆਂ ਤੇ 20 ਅਗਸਤ ਨੂੰ ਜਿਹੜੀ ਆਪਣਾ ਜਲੰਧਰ ਦੇ ਵਿੱਚ ਜ਼ਮੀਨ ਬਚਾਓ ਪਿੰਡ ਬਚਾਓ ਪੰਜਾਬ ਬਚਾਓ ਦੇ ਨਾਂ ਹਿਤ ਮਹਾਂ ਰੈਲੀ ਹੋ ਰਹੀ ਆ ਉਹ ਵੀ ਵੱਡੇ ਪੱਧਰ ਤੇ ਅਸੀਂ ਕਰਾਂਗੇ ਉਹਦੀ ਵੀ ਤਿਆਰੀ ਅਸੀਂ ਨਾਲ ਦੀ ਨਾਲ ਕਰ ਰਹੇ ਹੈਗੇ ਆਂ ਅੱਜ ਜਿਸੀ ਭਗਵੰਤ ਮਾਰਦਾ ਇੱਥੇ ਕੱਟਆਫ ਪਤਲਾ ਵੀ ਫੂਕੇ ਜਾਵਾਂਗੇ ਕਿਸਾਨ ਸਾਡੇ ਹੋਰ ਹੈਗੇ ਤੇ ਅੰਦਰ ਜਿਹੜੇ ਅਫੀਸਰ ਬੈਠੇ ਉਹਨਾਂ ਨੂੰ ਮਿਲ ਕੇ ਇਤਰਾਜ਼ ਦੇ ਕੇ ਜਾਵਾਂਗੇ ਵੀ ਭਾਈ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਤਮਾਮ ਪਿੰਡਾਂ ਦੇ ਕਿਸਾਨ ਜਿਹੜੇ ਆ ਉਹ ਜ਼ਮੀਨ ਨਹੀਂ ਦੇਣਾ ਚਾਹੁੰਦੇ ਸਰਕਾਰ ਭਰਮ ਵੀ ਫਲਾ ਰਹੀ ਹੈਗੀ ਪਿੰਡ ਤੋਲੇ ਨੰਗਲ ਦੇ ਸਾਡੇ ਕਿਸਾਨ ਗਏ ਤੇ ਉੱਥੇ ਏਜੰਸੀਆਂ ਭਰਮ ਫਲਾ ਰੀਆਂ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਹੋ ਗਈ ਇਦਾਜੀ ਹਜੇ ਨੋਟੀਫਿਕੇਸ਼ਨ ਕੋਈ ਨਹੀਂ ਹੋਇਆ ਸੀ ਕਿਸਾਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਮਤ ਗੁੰਮਰਾਹ ਕੋ ਨੂੰ ਪ੍ਰਚਾਰ ਚਾਓ ਕੋਈ ਲੈਂਡ ਪਾਲਿਸੀ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਹੋਈ ਹੋਗੀ ਇਹ ਤਾਂ ਜਦੋਂ ਸਰਕਾਰ ਰੱਦ ਕਰੂਗੀ ਉਦੋਂ ਪਤਾ ਲੱਗੂ ਅਰ ਜਿਹੜੇ ਦੋ ਬਿਲਡਰ ਤਿਆਰ ਕੀਤੇ ਹੋਏ ਲੁਧਿਆਣੇ ਵਿੱਚ ਪਰਸੈਪਸ਼ਨ ਬਣਾਉਣ ਨੂੰ ਇੱਕ ਬਿਲਡਰ ਨੇ 100 ਕਿੱਲੇ ਦਿੱਤੀ ਆ ਇੱਕ ਨੇ 70 ਕਿੱਲੇ ਜਿਹੜੀਆਂ ਉਹ ਪਰਸੈਪਸ਼ਨ ਬਣਾਉਣ ਚ ਲੱਗੇ ਹੋਏ ਆ ਵੀ ਸਾਡੇ ਨਾਲ ਕਿਸਾਨ ਸਹਿਮਤ ਆ ਅਰ ਸਾਡੀ ਪਾਲਿਸੀ ਤੋਂ ਖੁਸ਼ ਆ ਗਏ ਸੋ ਜਦ ਹੀ ਸਰਕਾਰ ਆ ਗਮਰਾਹਪਨ ਪ੍ਰਚਾਰ ਵੀ ਕਰ ਰਹੀ ਹੈ ਤਾਂ ਸਾਰੇ ਕਿਸਾਨਾਂ ਨੂੰ ਕਹਿੰਨੇ ਵੀ ਅਜੇ ਪਾਲਿਸੀ ਨਾ ਰੱਦ ਹੋਈ ਆ ਨਾ ਹਾਲੇ ਕੋਈ ਭਗਵੰਤ ਮਾਨ ਸਰਕਾਰ ਰੱਦ ਕਰਨ ਦੀ ਮਨ ਬਣਾ ਕੇ ਬੈਠਾ ਵਾ ਹਾਂ ਜੇ ਪੰਜਾਬ ਦੇ ਲੋਕ ਸਾਰੇ ਇਕੱਠੇ ਰਲ ਕੇ ਸੰਘਰਸ਼ ਕਰਨਗੇ ਤੇ ਪਾਲਿਸੀ ਰੱਦ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਜੂਗੀ ਤਾਂ ਭਗਵੰਤ ਮਾਨ ਸਾਹਿਬ ਨੂੰ ਅਸੀਂ ਕਹਿਣਾ ਚਾਹੁੰਦੇ ਆ ਵੀ ਜਿੰਨੀ ਜਲਦੀ ਹੋ ਸਕਦਾ ਆਪਣੀ ਪਾਲਿਸੀ ਵਾਪਸ ਲਾਜੋ ਨਹੀਂ ਤੇ ਜਿਹੜਾ ਤੁਹਾਨੂੰ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣਗੇ ਜੋ ਭਾਜਪਾ ਦਾ ਹਸ਼ਰ ਹੋਇਆ ਜਿਵੇਂ ਪੰਜਾਬ ਦੇ ਅੰਦਰ ਭਾਜਪਾ ਨੂੰ ਛੇਕ ਛੱਡਿਆ ਸੀਗਾ ਆਮ ਜਨਤਾ ਨੇ ਤੇ ਤੁਹਾਡੀ ਉਹਦੇ ਨਾਲ ਵੀ ਬੁਰੀ ਹੋਣੀ ਆ ਫਿਰ ਤੁਹਾਨੂੰ ਜਿਹੜਾ ਥੁੱਕਿਆ ਉਹ ਚੱਟਣਾ ਪੈਣਾ ਵਾ ਸਮੇਂ ਤੋਂ ਪਹਿਲਾਂ ਪਹਿਲਾਂ ਲੈਂਡ ਪਾਲਿਸੀ ਵਾਪਸ ਲੈ ਜਾਓ ਧੰਨਵਾਦ ਧੰਨਵਾਦ ਸਰਦਾ ਜਨਤਾਂ ਦੀਆਂ ਕਿੰਨਾ ਜ਼ਬਰਦਸਤ ਨਹੀਂ ਖੋਹਦੇ ਆਂਗੇ ਨਹੀਂ ਖੋਹਦੇ ਆਂਗੇ ਧੰਨਵਾਦ ਲੈਂਡ ਪੁੱਲਿੰਗ ਪਾਲਿਸੀ ਵਾਲੇ ਮਸਲੇ ਤੇ ਕਹਿੰਦੇ ਵੀ ਕੋਈ ਤੱਕੇਸ਼ਾਈ ਨਹੀਂ ਹੋਊਗੀ ਜੜਾ ਵਾ ਕਿਸਾਨਾਂ ਦੀ ਅਸੀਂ ਜਿਹੜੀ ਆ ਰਾਇ ਜਾਣਾਂਗੇ ਔਰ ਲਗਭਗ ਬਹੁਤ ਸਾਰੇ ਕਿਸਾਨ ਜਿੱਥੇ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਆ ਇਹ ਪੁਰਾਣੀ ਜੇਲ ਗਮਟਾਲਾ ਅੰਬਰਸਰਦੀ ਸੀਗੀ ਇਹਨੂੰ ਉੱਡਾਂ ਨੇ ਲਗਭਗ 100 ਏਕੜ ਦੇ ਨੇੜੇ ਤੇੜੇ ਜ਼ਮੀਨ ਆ ਇਨੂੰ ਡਵੈਲਪ ਕਰਕੇ ਪਲਾਟ ਵੇਚਣ ਦਾ ਇਹ ਵੀ ਲੈਂਡ ਪੂਲਿੰਗ ਜੀ ਆਈ ਹੋਈ ਆ ਔਰ ਜਿਹੜੀ ਨਵੀਂ ਜੇਲ ਆ ਉਹ ਪਟਾਪੁਰ ਬਣੀ ਆ ਆ ਪੁੱਡਾ ਦਾ ਹੈੱਡ ਆਫਿਸ ਆ ਬਹੁਤ ਸਾਰੇ ਕਿਸਾਨ ਤੁਸੀਂ ਮੇਰੇ ਮਗਰ ਦੇਖ ਰਹੇ ਹੋ ਅੱਜ ਆਪਣੇ ਇਤਰਾਜ਼ ਲੈ ਕੇ ਆਏ ਹੋਏ ਆ ਕਿ ਅਸੀਂ ਜ਼ਮੀਨ ਨਹੀਂ ਦੇਣੀ ਹੈਗੀ ਇਹਦੋਂ ਪਹਿਲੋਂ ਵੀ ਬਹੁਤ ਸਾਰੇ ਕਿਸਾਨ ਜੜੇ ਆ ਉਹ ਜ਼ਮੀਨਾਂ ਇੱਥੇ ਇਤਰਾਜ਼ ਜਮ੍ਹਾਂ ਕਰਾ ਗਏ ਆ ਜਿਵੇਂ ਪਿੰਡ ਲਦੇ ਦੇ ਤਕਰੀਬਨ 40 ਏਕੜ ਜ਼ਮੀਨ ਸੋ ਉਹਨਾਂ ਦੇ ਕਿਸਾਨਾਂ ਨੇ ਇੱਥੇ ਇਤਰਾਜ਼ ਜਮਾ ਕਰਾਏ ਹੋਏ ਆ। ਅਦਲੀਵਾਲ ਦੇ ਵੀ ਲਗਭਗ ਜ਼ਿਆਦਾ ਹੀ ਕਿਸਾਨ ਮੈਨੂੰ ਲੱਗਦਾ 60 70 ਕਿਸਾਨ ਸੀਗੇ ਜਿੰਨੇ ਕਿ ਮੇਰੇ ਕੋਲ ਰਿਪੋਰਟ ਆ ਉਹ ਵੀ ਇੱਥੇ ਇਤਰਾਜ਼ ਆਪਦੇ ਜਮਾ ਕਰਾ ਕੇ ਹੁਣ ਵੀ ਆ ਰਹੇ ਆ। ਠੀਕ ਹੈ ਜੀ ਰਾਣੇਵਾਲੀ ਦੇ ਕਿਸਾਨ ਵੀ ਆ ਰਹੇ ਆ। ਕੋਟਲਾ ਡੂਮ ਦੇ ਕਿਸਾਨ ਇੱਥੇ ਲਗਭਗ 20 22 ਕਿਸਾਨ ਉਹਨਾਂ ਚੋਂ ਇੱਕ ਵੱਡਾ ਹਿੱਸਾ ਤੁਹਾਡੇ ਸਾਹਮਣੇ ਫਾਰਮ ਫੜ ਕੇ ਖੜਾ ਵਾ। ਇਹ ਵੀ ਅੱਜ ਇੱਥੇ ਇਤਰਾਜ਼ ਦੇਣ ਆਏ ਹੈਗੇ ਆ। ਔਰ ਇਹਦੇ ਨਾਲ ਜਿਹੜੇ ਪਿੰਡ ਸਾਡੇ ਪਿੱਛੇ ਆ ਰਹੇ ਆ ਚੈਨਪੁਰ ਬਲਗਣ ਟੋਲੇ ਨੰਗਲ ਬਾਲ ਸਿਕੰਦਰ ਅਜੇ ਪਿੱਛੇ ਕਿਸਾਨ ਆ ਰਹੇ ਆ ਜਿਹੜੇ ਅੱਜ ਕਿਉਂਕਿ ਕੱਲ ਐਤਵਾਰ ਸੀਗਾ ਅੱਜ ਦਫਤਰ ਖੁੱਲਣਾ ਵਾ ਤੇ ਅੱਜ ਜਿਹੜਾ ਵਾ ਉੱਥੇ ਅਸੀਂ ਇਹਨਾਂ ਨੂੰ ਜਮ੍ਹਾਂ ਕਰਾਉਣੇ ਹੈਗੇ ਆ ਔਰ ਜਿਹੜੇ ਨਾਂ ਸੁਣ ਲਓ ਜਿਵੇਂ ਅੱਜ ਕਿਸਾਨ ਜਿਹੜੇ ਆਏ ਹੈਗੇ ਆ ਜਿਹੜੇ ਲਦੇਦ ਆ ਪਿਆਰਾ ਸਿੰਘ ਬਿਆਨਤ ਸਿੰਘ ਪਲਵਿੰਦਰ ਸਿੰਘ ਪਵਿੱਤਰ ਸਿੰਘ ਇਹ ਤੋਂ گاਾਂ ਜਿਹੜੇ ਰਾਜਾ ਸਾਸੀ ਦੇ ਤਸਵੀਰ ਸਿੰਘ ਕਿਸਾਨ ਇੱਥੇ ਆਇਆ ਪਹਿਲਾਂ ਕੁਝ ਕਿਸਾਨ ਦੇ ਕੇ ਜਮ੍ਹਾਂ ਕਰਾਗੇ ਹੈਗੇ ਆ ਇਹਦੇ ਨਾਲ ਦੀ ਨਾਲ ਜਿਹੜੇ ਆਪਣਾ ਕੋਟਲਾ ਡੂਮ ਦੇ ਕਿਸਾਨ ਆ ਉਹਨਾਂ ਵਿੱਚ ਬਲ ਬਲਜੀਤ ਸਿੰਘ ਬਲਦੇਵ ਸਿੰਘ ਕਲਦੀਪ ਸਿੰਘ ਅਮਰਜੀਤ ਸਿੰਘ ਜੈਮਲ ਸਿੰਘ ਗੁਰਬਖਸ਼ ਸਿੰਘ ਅੰਗਰੇਜ਼ ਸਿੰਘ ਕਸ਼ਮੀਰ ਸਿੰਘ ਬਲਕਾਰ ਸਿੰਘ ਰਜਿੰਦਰ ਸਿੰਘ ਰਣ ਵੀਰਕੌਰ ਔਰ ਮਿੰਦਰ ਕੌਰ ਬਲਵੰਤ ਸਿੰਘ ਅਮਰ ਸਿੰਘ ਗੁਰਵਿੰਦਰ ਸਿੰਘ ਭਜਨ ਸਿੰਘ ਹਰਜਿੰਦਰ ਸਿੰਘ ਸੇਵਾ ਸਿੰਘ ਕਸ਼ਮੀਰ ਸਿੰਘ ਸੁੱਚਾ ਸਿੰਘ ਹੋਰ ਵੀ ਆ ਕੁਝ ਨਾਂ ਰਹਿ ਗਏ ਤੇ ਇਹ ਕਿਸਾਨ ਜਿਹੜੇ ਇੱਥੇ ਮੌਜੂਦ ਹੈਗੇ ਆ ਜਿਹੜੇ ਲੈਂਡ ਪੂਲਿੰਗ ਤੇ ਅੱਜ ਖੀਰਲਾ ਦਿਨ ਸੀਗੀ ਉਹ ਆਪਣੀ ਜਿਹੜੀ ਆ ਇੱਥੇ ਅਤਰਾਜ ਜਮਾ ਕਰਾਉਣ ਆਏ ਹੈਗੇ ਆ ਇਹਦੇ ਨਾਲ ਦੀ ਨਾਲ ਜੇ ਲਗਭਗ ਅੱਜ ਜਮੀਨ ਜਿੱਥੇ ਸੀ ਬੈਠੇ ਆ ਇਹ 16 17 ਦੇ ਵਿੱਚ ਇਥੋਂ ਸ਼ਿਫਟ ਹੋਈ ਜੇਲ ਆ ਰਾਜ 8 ਸਾਲ ਹੋ ਗਏ ਆ ਇਹ 100 ਏਕੜ ਜ਼ਮੀਨ ਹੈ ਲਗਭਗ ਜਦੋਂ ਅਸੀਂ ਇਹਨੂੰ ਦੇਖਿਆ ਤਾਂ ਸ਼ਾਇਦ ਇੱਥੇ ਤੁਸੀਂ ਕੋਠੀਆਂ ਬਣੀਆਂ ਵੇਖੋ ਤਾਂ ਸ਼ਾਇਦ 15% ਜ਼ਮੀਨ ਜਿਹੜੀ ਆ ਇਹਦੇ ਤੇ ਕੋਠੀਆਂ ਬਣੀਆਂ ਨਜ਼ਰ ਆਉਣਗੀਆਂ ਕੁਝ ਮੰਨ ਲਈਏ ਪਰਚੇਜ ਸੇਲ ਵਾਲੇ ਵੀ ਹੋਣਗੇ ਪਲਾਟ ਵਿੱਗੇ ਹੋਣਗੇ ਆਈਡੀਆ ਨਹੀਂ ਮੰਨ ਲਈਏ ਵੀ 20% ਪਲਾਟ ਇੱਥੇ ਵਿਕ ਚੁੱਕੇ ਆ ਇੱਕ ਪਲਾਟ ਦੀ ਇੱਥੇ ਕੀਮਤ ਘੱਟੋ-ਘੱਟ 50 ਲੱਖ ਦੇ 50000 ਗੱਜ ਦੇ ਵਿੱਚ ਤੋਂ ਉਹਦੇ ਸਾਹਮਣੇ ਕਰੋੜ ਰੁਪਏ ਦਾ 200 ਗੱਜ ਦਾ ਪਲਾਟ ਜਿਹੜਾ ਵਾ ਕਰੋੜ ਰੁਪਏ ਦਾ ਪੈਂਦਾ ਹੈਗਾ ਤੇ ਉਹਦੀ ਇਨਵੈਸਟਮੈਂਟ ਦੇਖ ਲਓ ਕਰੋੜ ਰੁਪਇਆ ਕਿਹੜਾ ਬੰਦਾ ਵਾ ਜਿਹੜਾ ਇੱਥੇ ਪਲਾਟ ਲੈ ਕੇ ਖਰੀਦੂਗਾ ਜੇ ਗਵਰਨਮੈਂਟ ਆਪਦੇ ਪ੍ਰੋਜੈਕਟ ਨੂੰ ਆਹ ਜਿਹੜੀ ਜ਼ਮੀਨ ਸੀਗੀ ਪੁਰਾਣੀ ਜਿਲ੍ਹ ਦੀ ਸਭ ਤੋਂ ਮਸ਼ਹੂਰ ਜਗ੍ਹਾ ਸੀ ਔਰ ਬਹੁਤ ਕਮਰਸ਼ੀਅਲ ਜਗਾ ਚੰਦੀ ਹੈਗੀ ਜੇ ਪਿਛਲੇ 8 ਸਾਲਾਂ ਚੋਂ ਇਹਦੇ ਜ਼ਮੀਨ ਦਾ ਇੱਕ ਹਿੱਸਾ ਛੋਟਾ ਜਾ ਵਿਕਸਤ ਹੋ ਸਕਿਆ ਇਹਦੇ ਹਿਸਾਬ ਨਾਲ 20-32 ਸਾਲ ਲੱਗ ਜਾਣਗੇ ਸਾਰੀ ਜ਼ਮੀਨ ਵਿਕਦਿਆਂ ਜੇ ਇਹਨਾਂ ਇੱਥੇ ਜ਼ਮੀਨ ਨਹੀਂ ਵਿਕਸਤ ਹੋਈ ਜੜੀਆਂ ਕਲੋਨੀਆਂ ਔਰ ਬਰਨਾਈਜੇਸ਼ਨ ਪਿੰਡਾਂ ਚ ਜਾ ਕੇ ਇਹਨਾਂ ਨੇ ਬਣਾਉਣਾ ਉੱਥੇ ਤਾਂ 100 ਸਾਲ ਲੱਗ ਜਾਣਗੇ ਇਹਦੇ ਸਾਬ ਨਾਲ ਤੇ ਫਿਰ 3 ਸਾਲ ਦਾ ਠੇਕਾ ਦੇਣਾ ਔਰ ਬਾਅਦ ਚ ਕਿਸਾਨ ਕਿੱਥੋਂ ਰੋਟੀ ਖਾਊਗਾ ਇਹ ਤਾਂ ਇਹਨਾਂ ਦੀਆਂ ਕਲੋਨੀਆਂ ਤੋਂ ਜੜੇ ਅਮਨ अरोड़ा ਜੀ ਕਹਿੰਦੇ ਆ ਨਾ ਵੀ ਜੜੀਆਂ ਪ੍ਰਾਈਵੇਟ ਕਲੋਨੀਆਂ ਉਹਨਾਂ ਚ ਬੇਨਿਜਮੀਆਂ ਬਹੁਤ ਆ ਥੋੜੀ ਤੇ ਆਪਣੀ ਕਲੋਨੀਆਂ ਪੁੱਡਾ ਦੀ ਪੰਜਾਬ ਸਰਕਾਰ ਦੀ ਆਪਣੀ ਕਲੌਨੀ ਦੇਖ ਲੋ ਅਜੇ ਤੱਕ ਪੂਰੀ ਤਰ੍ਹਾਂ ਵਿਕਸਤ ਨਹੀਂ ਜਿੱਥੇ ਮੈਂ ਬੈਠਾ ਫੋਰ ਲਾਈਨ ਆ ਠੀਕ ਹੈ ਜੀ ਇੱਥੇ ਕਿੰਨੇ ਕੁ ਲੋਕ ਆ ਰਹੇ ਆ ਤੋਂ ਸਰਕਾਰ ਗੁੰਮਰਾਹ ਕਰ ਰਹੀ ਐ ਸੀ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਵੀ ਅੱਜ ਵੀ ਕਿਸਾਨ ਆ ਸਾਰਿਆਂ ਦੇ ਸਾਹਮਣੇ ਤੁਹਾਨੂੰ ਆਪਦੇ ਇਤਰਾਜ਼ ਦੇਣ ਆਏ ਆ ਵੀ ਅਸੀਂ ਲੈਂਡ ਪੁੱਲਿੰਗ ਪਾਲਿਸੀ ਵਿੱਚ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦੇ ਇਸ ਕਰਕੇ ਤੁਸੀਂ ਤੁਰੰਤ ਪ੍ਰਭਾਵਨਾਹ ਸਕੀਮ ਵਾਪਸ ਲਓ ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਹੋਰ ਅੰਦੋਲਨ ਤੇਜ ਹੋਊਗਾ ਕੱਲ ਵੀ ਅਸੀਂ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕੇਮਮ ਦੀ ਵੱਡੀ ਮੀਟਿੰਗ ਹੋਈ ਆ ਜਲੰਧਰ ਦੇ ਵਿੱਚ ਅਸੀਂ ਜਿਹੜਾ ਕਿਸਾਨ ਵਿਦੂਸ਼ੰਗਰਸ ਕਮੇਟੀ ਨੇ ਕੱਲ ਅਰਲੀ ਮਾਰਨਿੰਗ ਵੱਡਾ ਇਕੱਠ ਸੱਦਿਆ ਹੋਇਆ ਇਸ ਮਸਲੇ ਤੇ ਤੇ ਆਉਣ ਵਾਲੇ ਸਮੇਂ ਵਿੱਚ 11 ਨੂੰ ਸਾਰੇ ਪੰਜਾਬ ਸਮੇਤ ਅੰਮ੍ਰਿਤਸਰ ਦਾ ਵੀ ਇਤਿਹਾਸਿਕ ਮੋਟਰਸਾਈਕਲ ਮਾਰਚ ਹੋਊਗਾ ਜਿਹੜਾ ਅੰਮ੍ਰਿਤਸਰ ਦੇ ਵਿੱਚੋਂ ਦੀ ਲੰਘਦਾ ਆ ਪਹਿਲੋਂ ਮੰਨ ਵਾਲੇ ਦੇ ਨੇੜੇ ਜਿਹੜੇ ਪਿੰਡ ਨੇ ਫਿਰ 골ਡਨ ਗੇਟ ਉਦੋਂ ਗਾਂ ਫਿਰ ਜਿੱਥੇ ਮਾਰਾਜਾ ਸ਼ਾਮ ਸਿੰਘ ਅਟਾਰੀ ਵਾਲੇ ਦਾ ਚਾਉਂ ਕਾ ਇਹਨੂੰ ਇੰਡੀਆ ਗੇਟ ਕਹਿੰਦੇ ਇੱਥੇ ਤਾਂ ਨਹੀਂ ਹੁੰਦਾ ਆ ਰਾਮ ਤੀਰਥ ਦੇ ਬਾਕੀ ਪਿੰਡਾਂ 'ਚ ਜਾਊਗਾ 11 ਦਾ ਮੋਟਰਸਾਈਕਲ ਮਾਰਚ ਹੈਗਾ ਆਪਣਾ ਇਸ ਕਰਕੇ ਪ੍ਰੈਸ ਨੂੰ ਇਹ ਵੀ ਜਾਣਕਾਰੀ ਅਸੀਂ ਦੇਣਾ ਚਾਹੁੰਦੇ ਆ ਤੇ 20 ਅਗਸਤ ਨੂੰ ਜਿਹੜੀ ਆਪਣਾ ਜਲੰਧਰ ਦੇ ਵਿੱਚ ਜ਼ਮੀਨ ਬਚਾਓ ਪਿੰਡ ਬਚਾਓ ਪੰਜਾਬ ਬਚਾਓ ਦੇ ਨਾਂ ਹਟ ਮਹਾਂ ਰੈਲੀ ਹੋ ਰਹੀ ਆ ਉਹ ਵੀ ਵੱਡੇ ਪੱਧਰ ਤੇ ਅਸੀਂ ਕਰਾਂਗੇ ਉਹਦੀ ਵੀ ਤਿਆਰੀ ਅਸੀਂ ਨਾਲ ਦੀ ਨਾਲ ਕਰ ਰਹੇ ਹੈਗੇ ਆ ਅੱਜ ਅਸੀਂ ਭਗਵੰਤ ਮਾਨ ਦਾ ਇੱਥੇ ਕਟਆਫ ਪਤਲਾ ਵੀ ਫੂਕੇ ਜਾਵਾਂਗੇ ਕਿਸਾਨ ਸਾਡੇ ਹੋਰ ਹੈਗੇ ਤੇ ਅੰਦਰ ਜਿਹੜੇ ਅਫੀਸਰ ਬੈਠੇ ਆ ਉਹਨਾਂ ਨੂੰ ਮਿਲ ਕੇ ਇਤਰਾਜ਼ ਦੇ ਕੇ ਜਾਵਾਂਗੇ ਵੀ ਭਾਈ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਤਮਾਮ ਪਿੰਡਾਂ ਦੇ ਕਿਸਾਨ ਜਿਹੜੇ ਆ ਉਹ ਜ਼ਮੀਨ ਨਹੀਂ ਦੇਣਾ ਚਾਹੁੰਦੇ ਸਰਕਾਰ ਭਰਮ ਵੀ ਫਲਾ ਰਹੀ ਹੈਗੀਆ ਪਿੰਡ ਤੋਲੇ ਨੰਗਲ ਦੇ ਵਿੱਚ ਸਾਡੇ ਕਿਸਾਨ ਗਏ ਤੇ ਉੱਥੇ ਏਜੰਸੀਆਂ ਭਰਮ ਫਲਾ ਰੀਆਂ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਹੋ ਗਈ ਆ ਇਹਦਾ ਜੀ ਹਜੇ ਨੋਟੀਫਿਕੇਸ਼ਨ ਕੋਈ ਨਹੀਂ ਹੋਇਆ ਸੀ ਕਿਸਾਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਮਤ ਗੁੰਮਰਾਹ ਕੋ ਨੂੰ ਪ੍ਰਚਾਰ ਚਾਓ ਕੋਈ ਲੈਂਡ ਪਾਲਿਸੀ ਲੈਂਡ ਪੁੱਲਿੰਗ ਪਾਲਿਸੀ ਰੱਦ ਨਹੀਂ ਹੋਈਗੀ ਇਹ ਤਾਂ ਜਦੋਂ ਸਰਕਾਰ ਰੱਦ ਕਰੂਗੀ ਉਦੋਂ ਪਤਾ ਲੱਗੂ ਅਰ ਜਿਹੜੇ ਦੋ ਬਿਲਡਰ ਤਿਆਰ ਕੀਤੇ ਹੋਏ ਲੁਧਿਆਣੇ ਵਿੱਚ ਪਰਸੈਪਸ਼ਨ ਬਣਾਉਣ ਨੂੰ ਇੱਕ ਬਿਲਡਰ ਨੇ 100 ਕਿੱਲੇ ਦਿੱਤੀ ਆ ਇੱਕ ਨੇ 70 ਕਿੱਲੇ ਜਿਹੜੀਆਂ ਉਹ ਪਰਸੈਪਸ਼ਨ ਬਣਾਉਣ ਚ ਲੱਗੇ ਹੋਏ ਆ ਵੀ ਸਾਡੇ ਨਾਲ ਕਿਸਾਨ ਸਹਿਮਤ ਆ ਅਰ ਸਾਡੀ ਪਾਲਿਸੀ ਤੋਂ ਖੁਸ਼ ਆ ਗਏ ਸੋ ਜੜੀ ਸਰਕਾਰ ਆ ਗਮਰਾਹਪਨ ਪ੍ਰਚਾਰ ਵੀ ਕਰ ਰਹੀ ਆ ਤੇ ਸਾਰੇ ਕਿਸਾਨਾਂ ਨੂੰ ਕਹਿੰਨੇ ਵੀ ਅਜੇ ਪਾਲਿਸੀ ਨਾ ਰੱਦ ਹੋਈ ਆ ਨਾ ਹਾਲੇ ਕੋਈ ਭਗਵੰਤ ਮਾਨ ਸਰਕਾਰ ਰੱਦ ਕਰਨ ਦੀ ਮਨ ਬਣਾ ਕੇ ਬੈਠਾ ਵਾ ਹਾਂ ਜੇ ਪੰਜਾਬ ਦੇ ਲੋਕ ਸਾਰੇ ਇਕੱਠੇ ਰਲ ਕੇ ਸੰਘਰਸ਼ ਕਰਨਗੇ ਤੇ ਪਾਲਿਸੀ ਰੱਦ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਜੂਗੀ ਤਾਂ ਭਗਵੰਤ ਮਾਨ ਸਾਹਿਬ ਨੂੰ ਅਸੀਂ ਕਹਿਣਾ ਚਾਹੁੰਨੇ ਆ ਵੀ ਜਿੰਨੀ ਜਲਦੀ ਹੋ ਸਕਦਾ ਆਪਣੀ ਪਾਲਿਸੀ ਵਾਪਸ ਲਾਜੋ ਨਹੀਂ ਤੇ ਜਿਹੜਾ ਤੁਹਾਨੂੰ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣਗੇ ਜੋ ਭਾਜਪਾ ਦਾ ਹਸ਼ਰ ਹੋਇਆ ਜਿਵੇਂ ਪੰਜਾਬ ਦੇ ਅੰਦਰ ਭਾਜਪਾ ਨੂੰ ਛੇਕ ਛੱਡਿਆ ਸੀਗਾ ਆਮ ਜਨਤਾ ਨੇ ਤੇ ਤੁਹਾਡੀ ਉਹਦੇ ਨਾਲ ਵੀ ਬੁਰੀ ਹੋਣੀ ਆ ਫਿਰ ਤੁਹਾਨੂੰ ਜਿਹੜਾ ਥੁੱਕਿਆ ਉਹ ਚੱਟਣਾ ਪੈਣਾ ਵਾ ਸਮੇਂ ਤੋਂ ਪਹਿਲੋ ਪਹਿਲੋ